ਹੈਲੋ ਜੀ, sat Sri ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ sat Sri ਅਕਾਲ ਜੀ। ਅੱਜ ਹੈਗੀ 7 ਜੂਨ ਤੇ ਦਿਨ ਹੈਗਾ ਸ਼ਨੀਵਾਰ ਤੇ ਸਵੇਰੇ 6:30 ਦਾ ਟਾਈਮ। ਦੇਖੋ ਜੀ, ਪਿੰਡਾਂ ਵਾਲੀ ਜ਼ਿੰਦਗੀ ਨਾ, ਉਹ ਸਵੇਰ ਦੇ ਪਹਿਲਾਂ ਰੱਬ ਦੇ ਨਾਂ ਤੋਂ ਫਿਰ ਗੋਹੇ ਕੂੜੇ ਤੋਂ ਸ਼ੁਰੂ ਹੁੰਦੀ ਆ। ਤੇ ਦੇਖੋ ਜੀ, ਇੱਧਰ ਮੇਰਾ ਸਵੇਰ ਦਾ ਕੰਮ ਮੇਰਾ ਪੱਠੇ ਪਾਉਣ ਦਾ ਹੁੰਦਾ ਹੈ ਤੇ ਡਾਕਟਰ ਸਾਹਿਬ ਕਦੀ ਟਾਈਮ ਹੋਵੇ ਉਹ ਪਾ ਲੈਂਦੇ ਹੁੰਦੇ ਨੇ ਤੇ ਫਿਰ ਉਹਨਾਂ ਨੇ ਜਾਣਾ ਹੁੰਦਾ ਖੂਹ ਨੂੰ ਤੇ ਪਨੀਰੀ ਭਰਨ, ਹੈ ਨਾ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਧੁੱਪ ਬਹੁਤ ਲੱਗਦੀ ਆ ਤੇ ਪਨੀਰੀ ਸੁੱਕਣੀ ਨਹੀਂ ਚਾਹੀਦੀ ਹੈਗੀ, ਤਾਂ ਭਰ ਕੇ ਰੱਖਣੀ ਪੈਂਦੀ ਆ। ਤੇ ਇੱਧਰ ਨੂੰ ਇਹਨਾਂ ਨੂੰ ਪੱਠੇ ਪਾ ਲਏ ਸੀਗੇ ਤੇ ਪੱਠੇ ਪਾਉਣ ਤੋਂ ਬਾਅਦ ਫਿਰ ਮੈਂ ਗੋਹਾ ਇਕੱਠਾ ਕਰਦੀ ਹੁੰਦੀ। ਮੈਨੂੰ ਯਕੀਨ ਨਹੀਂ ਆਉਂਦਾ ਹੈਗਾ ਜਿੰਨਾ ਚਿਰ ਮੈਂ ਗੋਹਾ ਇਕੱਠਾ ਨਾ ਕਰਾਂ, ਝਾੜੂ ਨਾ ਲਾਵਾਂ ਨਾ, ਤੇ ਸਹੀ ਹੁੰਦਾ ਆ। ਤੇ ਆਪਾਂ ਜੇ ਨਾ ਝਾੜੂ ਲਾਈਏ ਤਾਂ ਫਿਰ ਨਾ ਤੇ ਉੱਦਾਂ ਹੀ ਫਿਰ ਖਿਲਰਿਆ ਗੋਹਾ ਬੁਰਾ ਲੱਗਦਾ ਆ ਤੇ ਵਧੀਆ ਨਹੀਂ ਲੱਗਦਾ ਹੈਗਾ। ਤੇ ਇੱਕ ਗੱਲ ਇਹ ਵੀ ਆ ਵੀ ਮੈਨੂੰ ਦੁੱਧ ਲੈਣਾ ਨਾ, ਮੁੱਲ ਲੈਣਾ ਬਹੁਤ ਵਧੀਆ ਲੱਗਦੀ ਨਹੀਂ ਗੱਲ ਹੈਗੀ। ਤੇ ਮੈਂ ਭਾਵੇਂ ਇੱਕ ਰੱਖਾਂ ਪਸ਼ੂ ਚਾਹੇ ਦੋ ਰੱਖਾਂ, ਦੁੱਧ ਮੈਨੂੰ ਘਰ ਦਾ ਹੀ ਵਧੀਆ ਲੱਗਦਾ ਆ, ਇੱਕਦਮ ਸ਼ੁੱਧ ਤੇ ਔਰ ਤਾਜ਼ਾ ਦੁੱਧ, ਤਾਜ਼ਾ ਔਰ ਖੁੱਲ੍ਹਾ ਡੁੱਲ੍ਹਾ, ਹੈ ਨਾ। ਜਿਨ੍ਹਾਂ ਨੇ ਖੁੱਲ੍ਹਾ ਡੁੱਲ੍ਹਾ ਵਰਤਿਆ ਹੁੰਦਾ ਉਹਨਾਂ ਨੂੰ ਪਾਈਏ ਔਰ ਅੱਧਾ ਕਿਲੋ ਨਾਲ ਕੋਈ ਸਬਰ ਨਹੀਂ ਆਉਂਦਾ ਹੈਗਾ ਨਾ। ਤੇ ਮੇਰੀ ਆਦਤ ਆ ਵੀ ਮੇਰੇ ਹੱਥ ਖੁੱਲ੍ਹਾ ਹੀ ਦੁੱਧ ਲੱਗਦਾ ਹੁੰਦਾ ਨਾ। ਤੇ ਮੇਰੀ ਮੰਮੀ ਨੂੰ ਬਹੁਤ ਮੇਰਾ ਫਿਕਰ ਹੁੰਦਾ ਸੀਗਾ ਵੀ ਜਿੱਦਾਂ ਕੁਲਵੀਰ ਤੇਰੇ ਹੱਥ ਖੁੱਲ੍ਹੇ ਆ ਨਾ, ਵੀ ਚੀਜ਼ਾਂ ਬਣਾਉਣ ਨੂੰ, ਖਾਣ ਪੀਣ ਨੂੰ ਵੀ ਤੈਨੂੰ ਘਰ ਚੰਗਾ ਮਿਲ ਜਾਵੇ, ਹੈ ਨਾ। ਤੇ ਉਹਨਾਂ ਨੂੰ ਬੜੀ ਚਿੰਤਾ ਹੁੰਦੀ ਸੀ। ਦੇਖੋ ਜੀ, ਮਾਵਾਂ ਨੂੰ ਤਾਂ ਹੁੰਦਾ ਹੀ ਨਾ ਧੀਆਂ ਦਾ ਫਿਕਰ। ਤੇ ਵਾਹਿਗੁਰੂ ਜਿੱਦਾਂ ਦੇ ਮੇਰੇ <laughs> ਜਾਣੀ ਨਾ ਖਾਣ ਪੀਣ ਦੇ ਚੀਜ਼ਾਂ ਬਣਾਉਂਦੇ ਹੱਥ ਖੁੱਲ੍ਹੇ ਡੁੱਲੇ ਸੀਗੇ, ਉੱਦਾਂ ਦੇ ਅਗਾਂਹ ਦੇ ਤਾ ਘਰ ਮੈਨੂੰ, ਹੈ ਨਾ। ਤੇ ਮਾਵਾਂ ਦਾ ਬਹੁਤ ਫਿਕਰ ਹੁੰਦਾ ਆ। ਤੇ ਬਸ ਉੱਥੇ ਵੀ ਮੇਰੇ ਹੱਥ ਖੁੱਲ੍ਹੇ ਹੁੰਦੇ ਸੀਗੇ ਰੋਟੀ ਪਾਣੀ ਬਣਾਉਣ ਕਰਨੇ ਨੂੰ, ਹੈ ਨਾ। ਤੇ ਇੱਥੇ ਵੀ ਉਹੀ ਹਿਸਾਬ ਆ ਤੇ ਬਹੁਤ ਵਧੀਆ ਆ। ਤੇ ਦੁੱਧ ਮੁੱਲ ਲੈਣਾ ਤਾਂ ਮੈਨੂੰ ਬਹੁਤ ਬਹੁਤ ਮਾੜੀ ਗੱਲ ਲੱਗਦੀ ਹੈ ਨਾ। ਮੈਨੂੰ ਕਰਕੇ ਖਾਣਾ ਮਨਜ਼ੂਰ ਆ ਵੀ ਮੈਂ ਕਰ ਲਊਂਗੀ ਪਸ਼ੂਆਂ ਦਾ ਕੰਮ, ਹੈ ਨਾ, ਤੇ ਦੁੱਧ ਲੈਣਾ ਮੈਨੂੰ ਬਹੁਤ ਬੁਰੀ ਜਿਹੀ ਲੱਗਦੀ ਗੱਲ, ਹੈ ਨਾ। ਤੇ ਨਾਲੇ ਜਿੱਦਾਂ ਕਹਿ ਲਓ ਵੀ ਦੁੱਧ ਘਰ ਦਾ ਤੇ ਨਾਲੇ ਆਪਣੀ ਸਰੀਰ ਦੀ ਐਕਸਰਸਾਈਜ਼ ਹੋ ਜਾਂਦੀ ਆ ਤੇ ਸਾਰੇ ਕੰਮ ਵਧੀਆ ਹੋ ਜਾਂਦੇ ਆ। ਤੇ ਦੇਖਣ ਵਾਲੇ ਵੀ ਕਹਿੰਦਾ ਹਾਂ ਵੀ ਚਲੋ ਆਪਣਾ ਘਰ ਦਾ ਕੰਮ ਕਾਰ ਕਰਦੇ ਆ, ਹੈ ਨਾ। ਤੇ ਨਾਲੇ ਇੱਦਾਂ ਕਹਿ ਲਓ ਵੀ ਜਿਹੜਾ ਵਿਹਲਾ ਮਨ ਹੁੰਦਾ ਉਹ ਸ਼ੈਤਾਨ ਦਾ ਘਰ ਹੋ ਜਾਂਦਾ ਨਾ। ਤੇ ਨਾਲੇ ਆਪਣਾ ਦਿਮਾਗ ਰਹਿੰਦਾ ਕੰਮ ਕਾਰ ਵਿੱਚ। ਜਿੱਦਾਂ ਹੁਣ YouTube ਦਾ ਮੈਨੂੰ ਕੰਮ ਆ ਨਾ, ਤੇ ਮੈਂ ਇਸ ਬਿਜੀ ਰਹਿੰਦੀ ਹਾਂ ਆਪਣੇ ਕੰਮ ਵਿੱਚ ਨਾ। ਜਾਣੀ ਮੇਰੇ ਰਿਸ਼ਤੇਦਾਰ ਵੀ ਰੁੱਸ ਜਾਂਦੇ ਆ, ਤੂੰ ਕੁਲਵੀਰ ਫੋਨ ਨਹੀਂ ਕਰਦੀ ਸਾਨੂੰ, ਤੂੰ ਸਾਡੀ ਆਉਂਦੀ ਨਹੀਂ ਹੈਗੀ। ਦੇਖੋ ਜੀ, ਐਵੇਂ ਕਿਸੇ ਦੇ ਆਵਾਗੌਣ ਵਿੱਚ ਗੱਲ ਆਉਣ ਨਾਲੋਂ ਤੇ ਨਾ ਜਾਂ ਕਿਤੇ ਜਾਣ ਨਾਲੋਂ ਤਾਂ ਆਪਣਾ ਕੰਮ ਕਾਰ ਵਧੀਆ ਜਿਹੜਾ ਆਪਣੇ ਕੰਮ ਆਉਣਾ, ਹੈ ਨਾ। ਤੇ ਇੱਦਾਂ ਵੀ ਹੁੱਟ ਬੜਾ, ਗਰਮੀ ਬਹੁਤ ਜ਼ਿਆਦਾ ਆ, ਪਰ ਫਿਰ ਵੀ ਕੰਮ ਕਾਰ ਜਿਹੜੇ ਆਪਣੇ ਕਰਨੇ ਪੈਂਦੇ ਆਪਾਂ ਨੂੰ, ਹੈ ਨਾ। ਤੇ ਕੰਮ ਹੀ ਆਪਣੀ ਜ਼ਿੰਦਗੀ ਹੈ ਤੇ ਇਹੀ। ਹਾਂਜੀ, ਪੱਠੇ ਮੈਂ ਪਾ ਲਏ ਆ ਤੇ ਪੱਠੇ ਖਾਣ ਲੱਗ ਪਈ ਮਾਵਾਂ ਧੀਆਂ ਤੇ ਮੈਂ ਲੱਗੀ ਹੁਣ ਸੈਰ ਕਰਨ। ਤੇ ਦੇਖੋ ਜੀ, ਸਵੇਰ ਦੀ ਸੈਰ ਇੰਨੀ ਵਧੀਆ ਲਾਭਦਾਇਕ ਹੁੰਦੀ ਨਾ, ਬਹੁਤ ਜ਼ਿਆਦਾ। ਤੇ ਪਹਿਲੀ ਗੱਲ ਇਹ ਵੀ ਸਵੇਰੇ ਸਵੇਰੇ ਜਲਦੀ ਉੱਠਣਾ, ਹਨੇਰੇ ਉੱਠਣਾ, ਹੈ ਨਾ। ਤੇ ਇਹ ਚੀਜ਼ ਨਾਲ ਵੀ ਕਈ ਦੁੱਖ ਦੂਰ ਹੁੰਦੇ ਆ। ਜਦੋਂ ਆਪਾਂ ਲੇਟ ਉੱਠਦੇ ਹਾਂ ਤੇ ਇੱਧਰ ਲੈ ਕੇ ਉੱਠਦੇ ਹਾਂ, ਹੈ ਨਾ, ਤੇ ਫਿਰ ਆਲਸ ਗਰੀਬੀ ਆਉਂਦੀ ਆ। ਜਲਦੀ ਉੱਠੋ, ਉਸ ਵਾਹਿਗੁਰੂ ਪਰਮਾਤਮਾ ਦਾ ਨਾਂ ਲਓ, ਸਰਬੱਤ ਦਾ ਭਲਾ ਮੰਗੋ ਸਵੇਰੇ ਸਵੇਰੇ, ਹੈ ਨਾ। ਤੇ ਜੋ ਕਿਸੇ ਦੀ ਇੱਛਾ ਆ ਉਹ ਪੂਰੀ ਹੋਵੇ, ਹੈ ਨਾ। ਕੁਛ ਵੀ ਇੱਛਾ ਕਿਸੇ ਦੀ ਨਾ, ਪਰਮਾਤਮਾ ਸਭ ਦੀ ਇੱਛਾ ਪੂਰੀਆਂ ਕਰਨ, ਹੈ ਨਾ ਵਾਹਿਗੁਰੂ। ਸਵੇਰੇ ਸਵੇਰੇ ਮੈਂ ਸਾਰਿਆਂ ਅਰਦਾਸ ਕਰਦੀ ਹਾਂ ਜਿਹੜੇ ਸਾਡੇ ਬਲੌਗ ਨਾਲ ਜੁੜੇ ਆ, ਦੇਸ਼ ਵਿਦੇਸ਼ ਸਾਰੇ ਭੈਣ ਭਰਾ, ਹੈ ਨਾ।
ਕਿ ਉਹ ਹਰੇਕ ਇਨਸਾਨ ਤੋਂ ਸਾਰਾ ਕੁਛ ਨਹੀਂ ਹੁੰਦਾ ਹੈਗਾ, ਉਹਨੂੰ ਕੁਛ ਨਾ ਕੁਛ ਤੇ ਲੋੜ ਹੁੰਦੀ ਹੈ ਉਹਨੂੰ ਚੀਜ਼ ਦੀ, ਹੈ ਨਾ। ਤੇ ਚਲੋ ਖੈਰ ਵਾਹਿਗੁਰੂ ਦਿੰਦਾ ਜ਼ਰੂਰ ਆ, ਪਰ ਉਹ ਪਰਖ ਜ਼ਰੂਰ ਲੈਂਦਾ ਆ ਤੇ ਦੇਣਾ ਉਹਦਾ ਕੰਮ ਆ ਤੇ ਸਾਡਾ ਕੰਮ ਹੈਗਾ ਦਾਤਾਂ ਲੈਣਾ, ਹੈ ਨਾ। ਤੇ ਇੱਦਾਂ ਆ। ਤੇ ਸਵੇਰ ਦੀ ਸੈਰ ਬਹੁਤ ਵਧੀਆ ਹੁੰਦੀ ਆ। ਤੁਸੀਂ ਮੇਰੇ ਵਲੌਗ ਨੂੰ ਦੇਖਦੇ ਰਹਿੰਦੇ ਆ ਤੇ ਮੈਂ ਅਪਲੋਡ ਕੀਤਾ ਸੀਗਾ ਵੀ ਸੈਰ ਸਵੇਰੇ ਸਵੇਰੇ ਕਰਨੀ ਬਹੁਤ ਵਧੀਆ ਆ। ਦੇਖੋ, ਠੰਡੀ ਠੰਡੀ ਔਰ ਤਾਜ਼ੀ ਤਾਜ਼ੀ ਹਵਾ, ਹੈ ਨਾ, ਸਵੇਰੇ ਤਾਜ਼ੀ ਹਵਾ ਜਿਹੜੀ ਆ ਤੇ ਬਹੁਤ ਆਪਾਂ ਨੂੰ ਐਕਟਿਵ ਰੱਖਦੀ ਦਿਨ ਸਾਰਾ, ਹੈ ਨਾ, ਤੇ ਵਧੀਆ ਹੋ ਜਾਂਦਾ ਆ। ਤੇ ਜਦੋਂ ਆਪਾਂ ਸਵੇਰ ਦੀ ਸੈਰ ਕਰਦੇ ਹਾਂ ਤਾਂ ਆਪਣਾ ਜਿੱਦਾਂ ਕਹਿ ਲਓ ਵੀ ਤਨ ਵੀ ਤੰਦਰੁਸਤ ਹੁੰਦਾ ਔਰ ਮਨ ਵੀ ਤੰਦਰੁਸਤ ਹੁੰਦਾ ਨਾ, ਤੇ ਇੱਕ ਕੁਦਰਤੀ ਜਾਣੀ ਵਾਤਾਵਰਨ ਫੀਲ ਹੁੰਦਾ ਆ ਤੇ ਬਹੁਤ ਵਧੀਆ ਜਦੋਂ ਪੰਛੀ ਬੋਲਦੇ ਆ ਤੇ ਹੋਰ ਬਹੁਤ ਵਧੀਆ ਤੁਸੀਂ ਕਮੈਂਟ ਕਰਦੇ ਭੈਣ ਭਰਾ, ਹੈ ਨਾ, ਤੇ ਬਹੁਤ ਵਧੀਆ ਯੂਟਿਊਬ ਫੈਮਿਲੀ ਆ। ਬਸ ਇੱਦਾਂ ਹੀ ਸਾਡੀ ਫੈਮਿਲੀ ਬਣ ਕੇ ਵਧੀਆ ਵਧੀਆ ਰਹੋ, ਹੈ ਨਾ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬਹੁਤ ਵਧੀਆ ਲੱਗਦਾ ਹੈ, ਹੈ ਨਾ। ਦੇਖੋ ਜੀ, ਆਪਾਂ ਇੱਕ ਦੂਜੇ ਨੂੰ ਸਪੋਰਟ ਕਰਾਂਗੇ ਤਾਂ ਫੇਰ ਹੀ ਗੱਡੀ ਅੱਗੇ ਚੱਲੂਗੀ, ਹੈ ਨਾ, ਤੇ ਇਕੱਲਾ ਇਨਸਾਨ ਤਾਂ ਕੋਈ ਨਹੀਂ ਵੱਡਾ ਹੁੰਦਾ ਹੈਗਾ। ਇੱਦਾਂ ਆ। ਤੇ ਇੱਕਦਮ ਸ਼ਾਂਤੀ ਸਵੇਰੇ ਸਵੇਰੇ, ਬਸ ਪੰਛੀ ਬੋਲਦੇ ਆ ਤੇ ਠੰਡਾ ਮੌਸਮ ਆ। ਜਦੋਂ ਫਿਰ 10 ਕੁ ਵਜੇ ਤੋਂ ਬਾਅਦ ਧੁੱਪ ਲੱਗ ਜਾਂਦੀ ਆ, ਇੱਦਾਂ ਹੋ ਜਾਂਦੀ ਆ। ਤੇ ਮੇਰਾ ਇਹ ਡੇਲੀ ਰੂਟੀਨ ਹੈ। ਕਈ ਵਾਰੀ ਭਾਵੇਂ ਮੈਂ ਮਿਸ ਕਰ ਦੇਵਾਂ, ਚਲੋ ਨਹੀਂ ਟਾਈਮ ਲੱਗਦਾ, ਕਈ ਵਾਰੀ ਮੈਂ ਬਿਜ਼ੀ ਹੁੰਦੀ ਹਾਂ, ਪਰ ਮੈਂ ਟਾਈਮ 'ਚੋਂ ਟਾਈਮ ਕੱਢ ਕੇ ਆਪਣੇ ਲਈ ਸੈਰ ਜ਼ਰੂਰ ਕਰਦੀ ਹਾਂ। ਕਹਿੰਦੇ ਹੁੰਦੇ ਨਾ, ਬਾਕੀ ਗੱਲਾਂ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਆ। ਹਾਂਜੀ, ਜੇ ਸਿਹਤ ਆ, ਜਾਨ ਆ ਤਾਂ ਜਹਾਨ ਆ, ਹੈ ਨਾ। ਤੇ ਦੇਖੋ ਜੀ, ਸੈਰ ਕਰਨ ਦੇ ਨਾਲ, ਹੈ ਨਾ, ਮੇਰੇ ਕੱਪੜੇ ਵੀ ਬਹੁਤ ਜ਼ਿਆਦਾ ਖੁੱਲ੍ਹੇ ਹੋ ਗਏ ਆ। ਆਹ ਦੇਖੋ, ਬਹੁਤ ਫਰਕ ਪਿਆ ਇਸ ਚੀਜ਼ ਦੇ ਨਾਲ। ਤੇ ਥੋੜ੍ਹਾ ਥੋੜ੍ਹਾ ਮੈਂ ਖਾਣ ਪੀਣ ਦਾ ਪਰਹੇਜ਼ ਵੀ ਰੱਖਦੀ ਹਾਂ। ਤੇ ਮੋਟਾਪਾ ਤਾਂ ਇੱਕ ਬਿਮਾਰੀਆਂ ਦੀ ਖਾਦ ਆ ਨਾ, ਮੋਟਾਪਾ ਕੋਈ ਹੱਲ ਨਹੀਂ ਹੈਗਾ, ਕਿਉਂ ਮੋਟਾਪੇ ਨਾਲ ਇੰਨੀਆਂ ਬਿਮਾਰੀਆਂ ਹੋ ਜਾਂਦੀਆਂ ਤਾਂ ਮਿਲ ਜਾਂਦੀਆਂ ਆ ਕੇ, ਤਾਂ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਕਿਹੜੀ ਕਿਹੜੀ ਨਹੀਂ ਹੈਗੀ, ਹੈ ਨਾ, ਇੱਦਾਂ ਹੋ ਜਾਂਦੀ ਆ। ਤੇ ਐਕਸਰਸਾਈਜ਼ ਜ਼ਰੂਰ ਕਰੀਦੀ ਆ ਜੀ। ਚਲੋ ਬਾਹਰ ਕਿਤੇ ਨਹੀਂ ਜਾ ਹੁੰਦਾ ਹੈਗਾ ਤੇ ਇੱਦਾਂ ਹੀ ਕੋਠੇ ਗੇੜੇ ਲਾ ਲਈਦੇ ਆ। ਇਹ ਵੀ ਜਿਹੜੇ ਗੇੜੇ ਹੁੰਦੇ ਨਾ ਕੋਠੇ ਦੇ, ਇਹ ਵੀ ਬਹੁਤ ਵਧੀਆ ਲਾਭਦਾਇਕ ਆ, ਬਹੁਤ ਵਧੀਆ ਓਕੇ ਆ, ਹੈ ਨਾ। ਜਿੰਨੀ ਮਰਜ਼ੀ ਮੈਂ ਤੇਜ਼ ਤੇਜ਼ ਤੁਰ ਲਵਾਂ, ਚਾਹੇ ਹੌਲੀ ਤੁਰ ਲਵਾਂ, ਤੇ ਠੀਕ ਆ। ਤੇ ਇਸ ਤਰੀਕੇ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਆ। ਤੇ ਸਮਾਂ ਕਿ ਹੁਣ ਮੈਂ ਪੈਰ ਪੈਰ ਦੀ ਸੀਣ ਲਾਉਂਗੀ। ਸੀਣ ਲਾਉਣ ਲਈ ਮਸ਼ੀਨ ਰੱਖੀ ਘਰ, ਤੇ ਮਸ਼ੀਨ ਹੋਣੀ ਵੀ ਚਾਹੀਦੀ, ਸਿਲਾਈ ਮਸ਼ੀਨ। ਪਹਿਲਾਂ ਮੈਂ ਸਿਲਾਈ ਕਰਦੀ ਹੁੰਦੀ ਸੀਗੀ, ਹੁਣ ਮੈਂ ਕੰਮ ਕਾਰ ਕਰਕੇ ਪਸ਼ੂਆਂ ਦਾ, ਹੈ ਨਾ, ਜਾਣੀ ਪਹਿਲਾਂ ਜ਼ਿਆਦਾ ਪਸ਼ੂ ਹੁੰਦੇ ਸੀਗੇ, ਉਦੋਂ ਛੱਡਤਾ ਸੀਗਾ ਮੈਂ। ਫਿਰ ਦੇਖੋ ਜੀ, ਕੰਮ ਇੱਕ ਹੀ ਹੁੰਦਾ, ਜਾਂ ਸਿਲਾਈ ਕਰ ਲਓ ਤੇ ਜਾਂ ਪਸ਼ੂਆਂ ਨੂੰ ਸਾਂਭ ਲਓ, ਹੈ ਨਾ। ਤੇ ਫਿਰ ਮੈਂ ਛੱਡਤਾ ਕੰਮ, ਪਰ ਫਿਰ ਮੈਂ ਸਿਲਾਈ ਵਾਸਤੇ ਰੱਖੀ ਆ, ਕਿਤੇ ਕਿਸੇ ਘਰ, ਵਾਹਿਗੁਰੂ ਸੱਚੇ ਪਾਤਸ਼ਾਹ, ਕਿਸੇ ਘਰ ਜਾਣਾ ਨਹੀਂ ਪੈਂਦਾ ਸਿਲਾਈ ਲਾਉਣ, ਹੈ ਨਾ, ਕੁਛ ਨਾ ਕੁਛ ਫਟਿਆ ਰਹਿੰਦੇ ਆ ਨਾ।
ਤੇ ਆਪਾਂ ਨੂੰ ਸਿਲਾਈ ਮਸ਼ੀਨ ਹੋਣੀ ਚਾਹੀਦੀ ਆ। ਤੇ ਸਿਲਾਈ ਨਾਲ ਪੈਰ ਪੈਰ ਦੀ ਸੀਣ ਲਾਉਂਗੀ ਤੇ ਫਿਰ ਵਧੀਆ ਰਹੂਗਾ, ਓਕੇ ਰਹੂਗਾ। ਤੇ ਦੇਖੋ ਜੀ, ਜਿਹੜੀ ਸਵੇਰ ਦੀ ਸੈਰ, ਮੈਨੂੰ ਤਾਂ ਬਹੁਤ ਫਾਇਦਾ ਰਿਹਾ ਇਸ ਚੀਜ਼ ਦਾ, ਹੈ ਨਾ। ਤੇ ਫ੍ਰੀ ਵਿੱਚ ਹੀ ਪਤਲੇ ਹੋਣ ਵਾਲੀ ਗੱਲ ਆ, ਕੋਈ ਪੈਸਾ ਨਹੀਂ ਲੱਗਦਾ, ਕੋਈ ਕੁਛ ਨਹੀਂ ਲੱਗਦਾ, ਹੈ ਨਾ। ਕਿਉਂਕਿ ਕਈ ਆਪਾਂ ਦਵਾਈ ਖਾਂਦੇ ਹਾਂ, ਆਪਾਂ ਸਾਈਡ ਇਫੈਕਟ ਆਪਾਂ ਨੂੰ ਹੋ ਜਾਂਦਾ ਉਹਨਾਂ ਦੇ ਨਾਲ, ਹੈ ਨਾ। ਤੇ ਕਈ ਮੈਂ ਸੁਣਿਆ, ਪਰ ਨਾਂ ਨਹੀਂ ਲੈਣਾ ਹੈਗਾ ਉਹਨਾਂ ਦਵਾਈਆਂ ਦਾ। ਤੇ ਪਰ ਨਹੀਂ, ਜਿਹੜੇ ਕੁਦਰਤੀ ਆਪਾਂ ਨਾ ਪਤਲੇ ਹੋਣਾ, ਉਹਨਾਂ ਦੀ ਰੀਸ ਨਹੀਂ ਹੈਗੀ, ਹੈ ਨਾ। ਤੇ ਇੱਦਾਂ ਆ। ਵਾਹਿਗੁਰੂ, ਵਾਹਿਗੁਰੂ, ਹੇ ਪਰਮਾਤਮਾ।
ਸ੍ਰੀ ਖੰਡ ਸਤਿਗੁਰ ਕੀਓ।
ਸਵੇਰੇ ਸਵੇਰੇ ਨੇਰੇ ਉੱਠਣਾ, ਵਾਹਿਗੁਰੂ ਦਾ ਨਾਂ ਲੈਣਾ, ਮਾਹੌਲ ਹੀ ਹੋਰ ਹੋ ਜਾਂਦਾ ਹੈ ਨਾ। ਤੇ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਤੇ ਮਨ ਸ਼ਾਂਤ ਠੰਡਾ ਹੋ ਜਾਂਦਾ, ਸਾਰੀਆਂ ਚਿੰਤਾ ਭੁੱਲ ਜਾਂਦੀਆਂ ਆਪਾਂ ਨੂੰ, ਇੱਦਾਂ ਹੋ ਜਾਂਦੀ ਆ। ਤੇ ਗੁਰਬਾਣੀ ਵਿੱਚ ਇੰਨੀ ਪਾਵਰ ਆ ਵੀ ਆਪਣੇ ਮਨ ਨੂੰ ਸ਼ਾਂਤ ਕਰਦੀ ਆ ਔਰ ਆਪਣੀਆਂ ਚਿੰਤਾ ਦੂਰ ਕਰਦੀ ਹੈ ਨਾ। ਇਹ ਗੱਲ ਹੋ ਜਾਂਦੀ ਆ। ਮੇਰਾ ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਰ ਰਾਖੀ ਮੇਰੀ। ਦੇਖੋ ਜੀ, ਆਪਾਂ ਨੂੰ ਤਾਂ ਆਪਣਾ ਫਿਕਰ ਆ, ਉਸ ਵਾਹਿਗੁਰੂ ਨੂੰ ਸਾਰਿਆਂ ਦਾ ਫਿਕਰ ਆ ਨਾ। ਚਲੋ ਜੀ, ਹੁਣ ਮੈਂ ਦੋ ਚਾਰ ਗੇੜੇ ਕੱਢ ਲਵਾਂ, ਕਰ ਲਾ ਲਵਾਂ ਪੂਰੇ, ਹੈ ਨਾ। ਤੇ ਜਲਦੀ ਜਲਦੀ ਦੌੜ ਦੌੜ ਕੇ ਤੇਜ਼ ਤੇਜ਼ ਕਰਕੇ ਗੇੜੇ ਲਾਉਣੇ ਆ। ਵਾਹਿਗੁਰੂ। ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਵਾਹਿਗੁਰੂ, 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 ਵਾਹਿਗੁਰੂ। ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ।
ਸਤਿਨਾਮ
ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਹਾਂਜੀ, ਹੁਣ ਅਸੀਂ ਮੇਲਾ ਦੇਖ ਆਏ ਹਾਂ ਤੇ ਸਵੇਰੇ ਫਿਰ ਮੈਂ ਸੈਰ ਕਰਨ ਤੋਂ ਬਾਅਦ ਘਰ ਦੇ ਕੰਮ ਕਾਰ ਖਤਮ ਕਰਕੇ ਤਕਰੀਬਨ 11 ਕੁ ਵਜੇ, 11:30 ਵਜੇ ਚੱਲ ਗਏ ਸੀ ਅਸੀਂ ਮੇਲੇ, ਪੀਰਾਂ ਦੇ ਮੇਲੇ ਨਾ ਦੇਖਣ। ਤੇ ਹੁਣ 3 ਕੁ ਵਜੇ ਆਏ ਜਾਣੀ, ਤੇ ਫਿਰ ਮੈਂ ਮੇਲੇ ਦਾ ਵਲੌਗ ਬਣਾ ਕੇ ਲਿਆਂਦਾ ਆ। ਸਾਡੇ ਕੈਨੇਡਾ ਵਾਲੇ ਭੈਣ ਜੀ ਨਾ, ਸਾਡੇ ਵੱਡੇ ਭੈਣ ਜੀ ਸਾਨੂੰ ਦੇਖਦੇ ਆ, ਤੇ ਕੈਨੇਡਾ ਵਾਲੇ ਜ਼ਰੂਰ ਦੇਖਣਾ ਜੀ, ਮੈਂ ਵਲੌਗ ਐਡਿਟ ਕਰੂੰਗੀ ਤੇ ਫਿਰ ਤੁਹਾਡੇ ਤੱਕ ਕੱਲ੍ਹ ਨੂੰ ਆਊਗਾ, ਹੈ ਨਾ। ਤੇ ਆਹ ਦੇਖੋ ਜੀ, ਮੇਲਾ ਬਹੁਤ ਵਧੀਆ ਸੀਗਾ। ਤੇ ਅੱਜ ਜਲੇਬੀਆਂ, ਪਕੌੜੇ, ਕਿਸੇ ਚੀਜ਼ ਦੀ ਕੋਈ ਜਾਣੀ ਥੋੜ ਨਹੀਂ ਸੀ। ਬਹੁਤ ਵਧੀਆ ਮੇਲਾ ਰਿਹਾ, ਬਹੁਤ ਵਧੀਆ। ਮੈਂ ਹੁਣ ਨਾ ਵਲੌਗ ਦੀ ਐਡੀਟਿੰਗ ਕਰ ਲਵਾਂ ਤੇ ਉੱਤੇ ਵੀ ਟਾਈਮ ਬਹੁਤ ਲੱਗਦਾ ਜੀ। ਵਲੌਗ ਬਣਾਉਣੇ ਵੀ ਬਹੁਤ ਔਖੇ ਆ, ਨਾਲ ਘਰ ਦੇ ਕੰਮ ਕਾਰ, ਹੈ ਨਾ, ਤੇ ਨਾਲ ਵਲੌਗ ਨੂੰ ਕੰਟੀਨਿਊ ਚਲਾਉਣਾ, ਹੈ ਨਾ, ਤੇ ਹਰੇਕ ਚੀਜ਼ ਨੂੰ ਟਾਈਮ ਦੇਣਾ ਪੈਂਦਾ ਆ, ਤੇ ਫਿਰ ਹੀ ਪਤਾ ਲੱਗਦਾ ਕੰਮ ਕਾਰ ਕਰਕੇ, ਹੈ ਨਾ।
ਤੇ ਗਰਮੀ ਬਹੁਤ ਜ਼ਿਆਦਾ ਆ, ਗਰਮੀ ਇੰਨੀ ਨਾ, ਧੁੱਪ ਬਹੁਤ ਤਿੱਖੀ ਆ। ਵੈਸੇ ਦੁਪਹਿਰੇ ਝੜ ਜਿਹਾ ਹੋ ਗਿਆ ਸੀਗਾ, ਪਰ ਫਿਰ ਵੀ ਧੁੱਪ ਲੱਗ ਗਈ। ਤੇ ਚਲੋ ਖੈਰ, ਜਿਹੜਾ ਦਿਨ ਰੱਖੇ ਹੁੰਦੇ ਉਹ ਤਾਂ ਆਉਣਾ ਹੀ ਆਉਣਾ ਹੁੰਦਾ। ਤਰੀਕ ਪੱਕੀ ਰੱਖੀ ਹੈ ਭੈਣ ਜੀ ਉਹਨਾਂ ਨੇ, ਤੇ ਦਿਨ ਜਿਹੜਾ ਮਰਜ਼ੀ ਆਵੇ, ਹੈ ਨਾ। 7 ਤਰੀਕ, 7 ਜੂਨ ਤਾਂ ਪੱਕੀ ਪੱਕੀ ਹੈ, ਭਾਵੇਂ ਮੰਗਲਵਾਰ ਆਵੇ, ਭਾਵੇਂ ਵੀਰਵਾਰ ਆਵੇ, ਐਤਵਾਰ ਆ ਜਾਵੇ, ਜਾਣੀ ਕੋਈ ਦਿਨ ਆ ਜਾਵੇ, ਇਹ ਦਿਨ ਜਾਣੀ ਤਰੀਕ ਪੱਕੀ ਹੋਈ ਆ। ਤੇ ਬਹੁਤ ਰੌਣਕ ਹੁੰਦੀ ਪੀਰਾਂ ਦੇ ਮੇਲੇ ਤੇ, ਤੇ ਬਹੁਤ ਵਧੀਆ ਮੇਲਾ ਰਿਹਾ। ਆਪਾਂ ਹਰ ਸਾਲ ਜਾਈਦਾ ਆ ਤੇ ਪੀਰ ਹਰ ਤੇ ਮਿਹਰ ਕਰਨ, ਹੈ ਨਾ, ਕਿਰਪਾ ਕਰਨ ਆਪਣੀ ਤੇ ਮਿਹਰ ਭਰਿਆ ਹੱਥ ਰੱਖਣ ਸਾਰਿਆਂ ਤੇ। ਤੇ ਚਲੋ ਜੀ, ਵਲੌਗ ਦੀ ਐਡੀਟਿੰਗ ਕਰ ਲਈਏ ਤੇ ਐਡੀਟਿੰਗ ਕਰਨ ਨੂੰ ਵੀ ਘੰਟਾ ਡੇਢ ਘੰਟਾ ਲੱਗ ਜਾਂਦਾ ਹੈ ਜੀ। ਸਾਡੇ ਬਹੁਤ ਵਧੀਆ ਸਾਰੇ ਭੈਣ ਭਰਾ ਇਟਲੀ ਵਾਲੇ ਨਾ ਕਮੈਂਟ ਕਰਦੇ ਆ ਔਰ ਕੈਨੇਡਾ ਵਾਲੇ ਵੀ ਸਾਰੇ ਜਾਣੇ ਸਾਨੂੰ ਦੇਖਦੇ ਆ ਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਈ ਜੀ।